ਹਾਂਜੀ, ਸਮਰ ਕਲੈਕਸ਼ਨ ਬਹੁਤ ਜ਼ਿਆਦਾ ਸੋਹਣੀ ਆਈ ਹੈ। ਕੋਟਾ ਦੀ ਸ਼ਰਟ ਆਏਗੀ, ਬਾਟਮ ਆਏਗੀ ਕੈਮਰਿਕ ਕਾਟਨ ਦੀ, ਨਾਲ ਦੁਪੱਟਾ ਵੀ ਕੋਟਾ ਡੋਰੀਆ ਦਾ ਆਏਗਾ ਜੀ। ਬਹੁਤ ਹੀ ਜ਼ਿਆਦਾ ਸੋਹਣੇ ਕਲਰ ਆ ਚੁੱਕੇ ਨੇ ਇਹਦੇ ਵਿੱਚ ਤੇ ਇਹ ਵਾਲੇ ਸੂਟ ਆਉਣਗੇ ਜੀ ਪਿਓਰ ਕਾਟਨ ਦੇ। ਸ਼ਰਟ ਐਂਡ ਬਾਟਮ ਆਏਗੀ, ਦੁਪੱਟਾ ਨਹੀਂ ਹੈਗਾ ਇਹਦੇ ਨਾਲ। ਉੱਤੇ ਫੁੱਲ embroidery ਹੋਈ ਹੋਈ ਹੈ, ਮਸ਼ੀਨ ਬਿਲਕੁਲ ਸੌ ਪਰਸੈਂਟ ਕਾਟਨ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣੇ ਇਹ ਵਾਲੇ ਮਸਲੀਨ ਕਾਟਨ ਦੇ ਸੂਟ ਆਉਣਗੇ ਜੀ। ਬਾਟਮ ਵਰਕ ਵੀ ਆਏਗਾ, ਬਾਜ਼ੂ ਵਰਕ ਵੀ ਆਏਗਾ ਤੇ ਨਾਲ ਦੁਪੱਟਾ ਬਹੁਤ ਜ਼ਿਆਦਾ ਫੈਂਸੀ ਬਣਿਆ ਹੋਇਆ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਨੇ। ਸ਼ਿਪਿੰਗ ਆਲ ਇੰਡੀਆ ਫ੍ਰੀ ਹੈ ਇਹਨਾਂ ਦੀ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਕੀਤੇ ਹੋਏ ਨੇ। ਆਪਾਂ ਬਹੁਤ ਹੀ ਘੱਟ ਰੇਂਜ ਵਾਲੇ ਵੀ ਸੂਟ ਐਡ ਕੀਤੇ ਆ। ਇਹ ਬਾਟਮ ਵਰਕ ਆਏਗਾ ਨਾਲ ਆਏਗਾ ਜੀ, ਨਾਲ ਇਹਨਾਂ ਦੀ ਸ਼ਰਟ ਆਏਗੀ ਪ੍ਰਿੰਟ ਤੇ ਨਾਲ ਕਿਸੇ ਦੇ ਨਾਲ ਦੁਪੱਟਾ ਕੋਟਾ ਡੋਰੀਆ ਦਾ, ਕਿਸੇ ਦੇ ਨਾਲ ਮਸਲੀਨ ਕਾਟਨ ਦਾ ਤੇ ਬਾਟਮ ਦੇ ਉੱਪਰ ਵਰਕ ਆਏਗਾ ਜੀ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਕੀਤੇ ਹੋਏ ਨੇ। ਇਹ ਵਾਲੀ ਮਸਲੀਨ ਕਾਟਨ ਦਾ ਸੂਟ ਆਏਗਾ ਜੀ। ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਬਾਟਮ ਵਰਕ ਆਏਗਾ, ਨਾਲ ਦੁਪੱਟਾ ਆਏਗਾ ਜੀ। ਇਹ ਵਾਲੇ ਚਨੌਨ ਦੀ ਸ਼ਰਟ ਆਏਗੀ, ਬਾਟਮ ਰਹੇਗੀ ਇਹਦੇ ਨਾਲ ਕਰੇਪ ਦੀ। ਇਹ ਤੁਸੀਂ ਪਰ ਮੀਟਰਾਂ ਦੇ ਹਿਸਾਬ ਨਾਲ ਸੂਟ ਲੈ ਸਕਦੇ ਹੋ। ਤੁਸੀਂ ਮੈਂ ਜਿਹੜਾ ਆਪਣਾ WhatsApp number ਦਿੱਤਾ ਹੁੰਦਾ ਜੀ, ਉਹਦੇ ਉੱਤੇ ਤੁਸੀਂ ਮੈਸੇਜ ਕਰਕੇ ਇਹਨਾਂ ਸੂਟਾਂ ਦਾ ਪ੍ਰਾਈਸ ਪੁੱਛ ਸਕਦੇ ਹੋ, ਕਿਉਂਕਿ ਇਹ ਜ਼ਿਆਦਾ ਕੋਸਟਲੀ ਹੁੰਦੇ ਆ ਸੂਟ। ਸੀਕੁਐਂਸ ਵਰਕ ਹੈ। ਇਨ ਇਹ ਸੂਟ ਆਉਣਗੇ ਜੀ ਕੈਮਰਿਕ ਕਾਟਨ ਦੇ। ਬਾਟਮ ਵਰਕ ਵੀ ਆਏਗਾ, ਸ਼ਰਟ ਦੇ ਉੱਪਰ ਵੀ ਵਰਕ ਆਏਗਾ ਤੇ ਨਾਲ ਦੁਪੱਟਾ ਮਸਲੀਨ ਕਾਟਨ ਦਾ ਆਏਗਾ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਕੀਤੇ ਹੋਏ ਨੇ। ਇਹ ਸ਼ਰਟ ਆਏਗੀ ਜੀ ਫੁੱਲ ਪਿਓਰ ਕੈਮਰਿਕ ਕਾਟਨ ਦੀ ਤੇ ਨਾਲ ਬਾਟਮ ਆਏਗੀ, ਬਾਟਮ ਦੇ ਉੱਪਰ ਵਰਕ ਆਏਗਾ। ਵਿਦਆਊਟ ਦੁਪੱਟਾ ਨੇ ਜੀ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਕੀਤੇ ਹੋਏ ਨੇ। ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ ਦੇ ਉੱਤੇ। ਐਡਰੈਸ ਐਂਡ ਪੇਮੈਂਟ ਪਹਿਲਾਂ ਹੀ ਸੈਂਡ ਕਰਨਾ ਪੈਂਦਾ। ਆਪਣਾ ਟਰਸਟੇਬਲ ਪੇਜ ਹੈ ਜੀ, ਤੁਸੀਂ ਟਰਸਟ ਕਰ ਸਕਦੇ ਹੋ। ਇੱਕ ਵਾਰੀ ਮੌਕਾ ਜ਼ਰੂਰ ਦਿਓ ਸਾਨੂੰ।